ਕੀ ਇਸ ਤਰ੍ਹਾਂ ਸੰਭਵ ਹੋ ਸਕਦਾ ਹੈ ਕਿ ਕੁੜੀ ਨੌਕਰੀ ਪੇਸ਼ਾ ਹੋਵੇ, ਪੜ੍ਹੀ ਲਿਖੀ ਹੋਵੇ ਤੇ ਮੁੰਡਾ ਉਹਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ, ਕਿ ਲੜਕੀ ਜਿਹੜੀ ਹੈ ਉਸ ਨਾਲ ਵਿਆਹ ਕਰਵਾ ਉਸਦੇ ਘਰ ਦੇ ਇੱਕ ਬੇਰੁਜ਼ਗਾਰ ਲੜਕੇ ਨਾਲ ਵਿਆਹ ਕਰਵਾਉਣ ਲਈ ਮੰਨ ਜਾਣਗੇ? ਅਸੀਂ ਜਦੋਂ ਲੜਕੀ ਲਈ ਲੜਕਾ ਦੇਖਦੇ ਹਾਂ ਤਾਂ ਸਾਡੀ ਪ੍ਰਾਇਓਰਟੀ ਇਹ ਹੁੰਦੀ ਹੈ, ਸਾਡੀ ਪ੍ਰਮੁੱਖਤਾ ਇਹ ਹੁੰਦੀ ਹੈ ਕਿ ਲੜਕਾ ਪੜ੍ਹਿਆ ਲਿਖਿਆ, ਜ਼ਮੀਨ ਜਾਇਦਾਦ ਵਾਲਾ ਤੇ ਨੌਕਰੀ ਪੇਸ਼ਾ ਵੀ ਹੋਵੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਵਿਚਾਰ ਆਪੋ ਆਪਣਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਮੈਂ ਤੁਹਾਡਾ ਆਪਣਾ ਦੋਸਤ ਤੇ ਹੋਸਟ ਸੁਖਮੰਦਰ ਸਿੰਘ ਬਰਾੜ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਦਾਜ ਦੀ ਸਮੱਸਿਆ ਬਾਰੇ। ਦਾਜ ਦੀ ਸਮੱਸਿਆ, ਜਿਵੇਂ ਜਿਵੇਂ ਸਮਾਜ ਪੜ੍ਹਿਆ ਲਿਖਿਆ ਹੁੰਦਾ ਜਾਂਦਾ, ਸਮਾਜ ਜਾਗਰੂਕ ਹੁੰਦਾ ਜਾਂਦਾ, ਦਾਜ ਦੇ ਖਿਲਾਫ ਮੁਹਿੰਮਾਂ ਚੱਲਦੀਆਂ ਨੇ, ਦਾਜ ਦੀ ਸਮੱਸਿਆ ਹੋਰ ਵੀ ਵਿਕਰਾਲ ਰੂਪ ਧਾਰਨ ਕਰਦੀ ਜਾ ਰਹੀ ਹੈ। ਇਹ ਖਤਮ ਕਿਵੇਂ ਹੋਏਗੀ, ਕਦੋਂ ਖਤਮ ਹੋਏਗੀ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਅੱਜ ਮੈਂ ਤੁਹਾਡੇ ਨਾਲ ਇਸ ਸਮੱਸਿਆ ਸੰਬੰਧੀ ਆਪਣੇ ਨਿਵੇਕਲੇ ਵਿਚਾਰ ਸਾਂਝੇ ਕਰਨ ਜਾ ਰਿਹਾ। ਇਹਨਾਂ ਵਿਚਾਰਾਂ ਨਾਲ ਤੁਹਾਡਾ ਸਹਿਮਤ ਹੋਣਾ ਲਾਜ਼ਮੀ ਨਹੀਂ, ਤੁਹਾਡੇ ਵਿਚਾਰ ਵੱਖਰੇ ਵੀ ਹੋ ਸਕਦੇ ਆ। ਇਹ ਵਿਚਾਰ ਕਿਸੇ ਔਰਤ ਦੇ ਹੋ ਸਕਦੇ, ਕਿਸੇ ਮਰਦ ਦੇ ਹੋ ਸਕਦੇ ਆ, ਪਰ ਇਹ ਸਮੱਸਿਆ ਦੀ ਜੜ ਕਿੱਥੇ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਕਹਿੰਦੇ ਨੇ ਵੀ ਜਦੋਂ ਵਿਆਹ ਦੀ ਗੱਲ ਚੱਲਦੀ ਹੈ ਤੇ ਦਾਜ ਦੀ ਗੱਲ ਨਾਲ ਚੱਲਦੀ ਹੈ, ਤੇ ਇਹ ਆਮ ਤੌਰ ਤੇ ਦੋਸ਼ ਲੱਗਦਾ ਹੈ ਕਿ ਜਿਹੜਾ ਮੁੰਡੇ ਵਾਲਾ ਪੱਖ ਹੈ ਜਾਂ ਲੜਕੇ ਵਾਲਾ ਪਰਿਵਾਰ ਹੈ, ਉਹ ਦਾਜ ਦੀ ਮੰਗ ਕਰਦਾ ਹੈ, ਤੇ ਜਦੋਂ ਲੜਕੀ ਵਾਲੇ ਦਾਜ ਦੇਣ ਤੋਂ ਅਸਮਰੱਥਾ ਪ੍ਰਗਟ ਕਰਦੇ ਹੈ ਤਾਂ ਉਸ ਵੇਲੇ ਰਿਸ਼ਤਾ ਹੀ ਟੁੱਟ ਜਾਂਦਾ। ਤਾਂ ਇਸ ਤਰ੍ਹਾਂ ਕਦੇ ਹੋਇਆ ਕਿ ਇਸ ਤਰ੍ਹਾਂ ਸੰਭਵ ਹੋ ਸਕਦਾ ਹੈ ਵੀ ਜਿਸ ਤਰ੍ਹਾਂ ਜਦੋਂ ਅਸੀਂ ਲੜਕੀ ਲਈ ਲੜਕਾ ਦੇਖਦੇ ਹਾਂ ਤਾਂ ਸਾਡੀ ਸਭ ਤੋਂ ਪਹਿਲੀ ਡਿਮਾਂਡ ਇਹ ਹੁੰਦੀ ਹੈ ਵੀ ਲੜਕਾ ਪੜ੍ਹਿਆ ਲਿਖਿਆ ਹੋਵੇ, ਉਸ ਦੇ ਕੋਲ ਜ਼ਮੀਨ ਜਾਇਦਾਦ ਹੋਵੇ ਤੇ ਨੌਕਰੀ ਤੇ ਵੀ ਲੱਗਾ ਹੋਣਾ ਚਾਹੀਦਾ, ਤੇ ਕੁੜੀ ਸਿਰਫ ਪੜ੍ਹੀ ਲਿਖੀ ਹੋਵੇ ਤੇ ਖੂਬਸੂਰਤ ਹੋਵੇ। ਕੀ ਕਦੇ ਇਸ ਤਰ੍ਹਾਂ ਸੰਭਵ ਹੋ ਸਕਦਾ ਹੈ ਕਿ ਕੁੜੀ ਨੌਕਰੀ ਪੇਸ਼ਾ ਹੋਵੇ, ਪੜ੍ਹੀ ਲਿਖੀ ਹੋਵੇ ਤੇ ਮੁੰਡਾ ਉਹਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ, ਕਿ ਲੜਕੀ ਜਿਹੜੀ ਹੈ ਉਸ ਨਾਲ ਵਿਆਹ ਕਰਵਾ ਦੇਗੀ? ਉਸ ਨਾਲ ਉਸਦੇ ਘਰ ਦੇ ਇੱਕ ਬੇਰੁਜ਼ਗਾਰ ਲੜਕੇ ਨਾਲ ਵਿਆਹ ਕਰਵਾਉਣ ਲਈ ਮੰਨ ਜਾਣਗੇ? ਜੇ ਇਸ ਤਰ੍ਹਾਂ ਹੋ ਸਕਦਾ ਤਾਂ ਮੇਰੇ ਖਿਆਲ ਅਨੁਸਾਰ ਦਾਜ ਦੀ ਸਮੱਸਿਆ ਵੀ ਘਟ ਸਕਦੀ ਹੈ, ਕਿਉਂਕਿ ਅਸੀਂ ਜਦੋਂ ਲੜਕੀ ਲਈ ਲੜਕਾ ਦੇਖਦੇ ਹਾਂ ਤਾਂ ਸਾਡੀ ਪ੍ਰਾਇਓਰਟੀ ਇਹ ਹੁੰਦੀ ਹੈ, ਸਾਡੀ ਪ੍ਰਮੁੱਖਤਾ ਇਹ ਹੁੰਦੀ ਹੈ ਕਿ ਲੜਕਾ ਪੜ੍ਹਿਆ ਲਿਖਿਆ, ਜ਼ਮੀਨ ਜਾਇਦਾਦ ਵਾਲਾ ਤੇ ਨੌਕਰੀ ਪੇਸ਼ਾ ਵੀ ਹੋਵੇ। ਤਾਂ ਦੋਸਤੋ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨਾਂ ਹੱਥਾਂ ਨਾਲ ਵੱਜਦੀ ਹੈ। ਇਸ ਲਈ ਦੋਨਾਂ ਧਿਰਾਂ ਹੀ ਜ਼ਿੰਮੇਵਾਰ ਹੋ ਸਕਦੀਆਂ ਨੇ। ਮੇਰੇ ਵਿਚਾਰਾਂ ਨਾਲ ਤੁਹਾਡਾ ਸਹਿਮਤ ਹੋਣਾ ਲਾਜ਼ਮੀ ਨਹੀਂ। ਜੇ ਤੁਸੀਂ ਸਹਿਮਤ ਹੋ ਤਾਂ ਇਸ ਨੂੰ ਅੱਗੇ ਸ਼ੇਅਰ ਕਰੋ। ਅੱਜ ਦੇ ਲਈ ਇੰਨਾ, ਫਿਰ ਮਿਲਦੇ ਹਾਂ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।